ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਆਜੋ ਤੁਹਾਨੂੰ ਅੱਜ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ। ਇਹ ਰੋਡ ਤੋਂ ਗੁਰਦੁਆਰਾ ਸਾਹਿਬ ਲੀਅਰ ਦਾ ਨਜ਼ਰ ਆ ਰਿਹਾ ਹੈ। ਇਹ ਓਸਲੋ ਦੀ ਰਾਜਧਾਨੀ ਤੋਂ ਚਾਲੀ ਕਿਲੋਮੀਟਰ ਨਜ਼ਦੀਕੀ ਸ਼ਹਿਰ ਕਸਬਾ ਆਪਣਾ ਲੀਅਰ ਹੈ ਤੇ ਸ਼ਹਿਰ ਦਰਮਨ ਪੈਂਦਾ। ਇਹ ਬਹੁਤ ਹੀ ਖੂਬਸੂਰਤ ਸਥਾਨ ਤੇ ਸਥਿਤ ਹੈ ਜੀ ਗੁਰਦੁਆਰਾ, ਗੁਰਦੁਆਰਾ ਸਾਹਿਬ ਲੀਅਰ। ਆਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਆ ਜੀ। ਤੇ ਇਹ ਗੁਰਦੁਆਰਾ ਸਾਹਿਬ ਦੀ ਐਂਟਰੀ ਆ। ਚਲੋ ਹੁਣ ਅੰਦਰ ਚੱਲਦੇ ਹਾਂ ਗੁਰਦੁਆਰਾ ਸਾਹਿਬ 'ਚ। ਉੱਪਰ ਮੇਨ ਹਾਲ ਹੈ ਜੀ ਤੇ ਇੱਧਰਲੇ ਪਾਸੇ ਲੰਗਰ ਹਾਲ ਆ। ਆ ਗੁਰੂ ਸਾਹਿਬ ਦਾ ਪ੍ਰਕਾਸ਼ ਪਹਿਲੀ ਮੰਜ਼ਿਲ ਤੇ ਆ ਜੀ। ਸੰਗਤਾਂ ਜੁੜ ਰਹੀ ਆ। ਇਹ ਗੁਰੂ ਘਰ ਦਾ ਜੀ ਲੰਗਰ ਹਾਲ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ। ਇੱਕ ਮਾਂ ਦਾ ਦਰਦ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜੋ ਕਿ ਇੰਨੀ ਗੱਲ ਕਹਿੰਦੀ ਪਈ ਕਿ ਸਰਕਾਰੇ ਨਸ਼ਾ ਬੰਦ ਕਰ ਦੇ। ਜੀ ਹਾਂ, ਇੱਕ ਮਾਂ ਦਾ ਜਵਾਨ ਪੁੱਤ ਜਿਹੜਾ ਨਸ਼ੇ ਦੇ ਵਿੱਚ ਲੱਗ ਚੁੱਕਾ ਸੀ, ਉਹਦੀ ਦਰਦਨਾਕ ਮੌਤ ਹੋ ਚੁੱਕੀ ਗਈ ਹੈ। ਉਸ ਤੋਂ ਬਾਅਦ ਵਹਿਣ ਪਾ ਪਾ ਕੇ ਸਰਕਾਰ ਨੂੰ ਦੁਹਾਈ ਦਿੰਦੀ ਪਈ ਗਈ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਕਰ ਦਿੱਤਾ ਜਾਵੇ ਤਾਂ ਕਿ ਮਾਵਾਂ ਦੇ ਪੁੱਤ ਜਿਹੜੇ ਜਵਾਨ ਉਹ ਨਾ ਮਰ ਸਕਣ, ਉਹਨਾਂ ਨੂੰ ਛੱਡ ਕੇ ਨਾ ਜਾ ਸਕਣ। ਲੇਕਿਨ ਕਿਤੇ ਨਾ ਕਿਤੇ ਵੱਡੇ ਸਵਾਲ ਜਿਹੜੇ ਕਿ ਸਰਕਾਰਾਂ ਉੱਤੇ ਖੜੇ ਕਰ ਚੁੱਕੇ ਆ, ਕਿਉਂਕਿ ਤਕਰੀਬਨ ਤਿੰਨ ਸਾਲ ਹੀ ਹੋ ਚੱਲੇ ਆ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਕਿ ਪੰਜਾਬ ਦੇ ਵਿੱਚ ਬਣੀ ਨੂੰ। ਕਾਫੀ ਕੰਮ ਤਾਂ ਕੀਤੇ, ਲੇਕਿਨ ਕਿਤੇ ਨਾ ਕਿਤੇ ਨਸ਼ੇ ਉੱਤੇ ਬਿਲਕੁਲ ਹੀ ਠੱਲ ਨਹੀਂ ਪਈ ਨਜ਼ਰ ਆਉਂਦੀ ਪਈ ਹੈਗੀ ਹੈ। ਕ੍ਰਾਈਮ ਵੀ ਲਗਾਤਾਰ ਵੱਧਦਾ ਜਾ ਰਿਹਾ ਹੈਗਾ। ਇਹਨਾਂ ਦੋ ਚੀਜ਼ਾਂ ਦਾ ਜਿਹੜਾ ਖਮਿਆਜਾ ਜਿਹੜਾ ਹੈਗਾ ਸਰਕਾਰਾਂ ਨੂੰ ਬਾਰ-ਬਾਰ ਭੁਗਤਣਾ ਵੀ ਪੈਂਦਾ ਹੈਗਾ ਆ। ਲੇਕਿਨ ਕਿਤੇ ਨਾ ਕਿਤੇ ਨਸ਼ਾ ਹੁਣ ਲਗਾਤਾਰ ਵੱਧਦਾ ਹੋਇਆ ਹੀ ਨਜ਼ਰ ਆਉਂਦਾ ਪਿਆ ਕਿ ਮਾਵਾਂ ਦੇ ਜਵਾਨ ਪੁੱਤ ਨਸ਼ਾ ਜਿਹੜਾ ਹੈਗਾ ਆ, ਉਹ ਦੈਂਤ ਜਿਹੜਾ ਹੈਗਾ ਆ, ਉਹ ਸ਼ੈਤਾਨ ਆਪਣੇ ਚੁੰਗਲ ਵਿੱਚ ਲੈ ਕੇ ਉਹਨਾਂ ਨੂੰ ਮਾਰਦਾ ਨਜ਼ਰ ਆਉਂਦਾ ਪਿਆ ਹੈਗਾ। ਹੁਣ ਇਹ ਮਾਂ ਦੇਖੋ ਕਿਸ ਤਰ੍ਹਾਂ ਰਵੈਣ ਪਾ ਕੇ ਆਪਣੇ ਪਰਿਵਾਰ ਨੂੰ, ਲੋਕਾਂ ਨੂੰ ਪਿੰਡਾਂ ਵਿੱਚ ਕਹਿੰਦੀ ਪਈ ਹੈਗੀ ਹੈ ਤੇ ਨਸ਼ਾ ਬੰਦ ਕਰ ਦੇ ਸਰਕਾਰੇ, ਲੇਕਿਨ ਸਰਕਾਰਾਂ ਤੱਕ ਆਵਾਜ਼ ਪਹੁੰਚਦੀ ਹੈ ਕਿ ਨਹੀਂ ਪਹੁੰਚਦੀ, ਇਹ ਤਾਂ ਸਮਾਂ ਦੱਸੇਗਾ। ਲੇਕਿਨ ਫਿਲਹਾਲ ਇਸ ਮਾਂ ਦਾ ਜਵਾਨ ਪੁੱਤ ਹੈਗਾ ਆ, ਨਸ਼ੇ ਦੀ ਭੇਟ ਚੜ੍ਹ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲਾ ਗਿਆ ਹੈ।
ਇਹੀ ਕਹਿੰਦੇ ਵੀ ਹਜੇ ਵੀ ਸਰਕਾਰ ਨਸ਼ਾ ਬੰਦ ਕਰ ਦੇਵੇ, ਮਾਵਾਂ ਦੇ ਪੁੱਤ ਬਚ ਜਾਣ। ਕੀ ਕਰਨਗੇ ਮਾਂ ਪਿਓ, ਏਡੇ ਏਡੇ ਪਾਲ ਪਲੋਸ ਕੇ ਤੋਰ ਦਿੰਦੇ ਆ। ਇਹ ਤਾਂ ਸਰਕਾਰ ਨੂੰ ਚਾਹੀਦਾ ਬੰਦ ਕਰੇ। ਸਾਡੀ ਤਾਂ ਇਹੀ ਹੱਥ ਬੰਨ੍ਹ।
ਪਤਾ ਲੱਗਿਆ ਇਹ ਤੋਂ ਪਹਿਲਾਂ ਵੀ ਇੱਕ ਮੁੰਡਾ ਮਰਿਆ ਉਹਦਾ।
ਬਹੁਤ ਵੀਰੇ, ਸਾਡੇ ਪਿੰਡ 'ਚ ਤਾਂ ਬਹੁਤ ਮੌਤਾਂ ਹੋਈਆਂ ਚਿੱਟੇ ਨਾਲ, ਬਹੁਤ ਜ਼ਿਆਦਾ।
ਹੋਰ ਹਜੇ ਤਾਂ ਇੱਕ ਮੁੰਡੇ ਦਾ ਹੁਣ ਭੋਗ ਪੈ ਕੇ ਹਟਿਆ। ਬਸ ਇਹੀ ਸਾਡੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਵੀਰੇ, ਬੰਦ ਕਰਾ ਦਿਓ ਚਿੱਟਾ, ਬੰਦ ਕਰਾ ਦਿਓ, ਮਾਵਾਂ ਦੇ ਪੁੱਤ ਬਚ ਜਾਣ। ਮਾਂ ਪਿਓ
ਮਾਤਾ, ਕਦੋਂ ਕਦੋਂ ਗਿਆ ਸੀ ਘਰੋਂ, ਇਹ ਪਤਾ ਲੱਗਾ?
ਐਤਵਾਰ ਦਾ, ਮਾਂ ਕੋਲੋਂ ਤਾਂ ਐਤਵਾਰ ਦਾ ਵੀਰੇ ਗਿਆ ਵਿਆ। ਐਤਵਾਰ ਇਹਨੂੰ ਕਹਿ ਕੇ ਗਿਆ ਮੈਂ ਮਾਸੀ ਕੋਲੇ ਚੱਲਿਆ, ਤੇ ਅੱਜ ਮੋਬਾਈਲਾਂ 'ਚ ਪਤਾ ਲੱਗਾ, ਮੋਬਾਈਲ ਦੇ ਵਿੱਚ ਜਦੋਂ ਇਹਦੀ ਫੋਟੋ ਆਈ ਕੰਡਿਆਲ ਵਾਲੇ ਰਾਹ ਤੇ, ਉੱਥੋਂ ਜਾ ਕੇ ਚੱਕਿਆ।
ਸੁਬਾਹ ਦੱਸਿਆ ਕਿਸੇ ਨੇ ਸਾਨੂੰ।
ਸੁਬਾਹ ਉੱਥੇ ਕੰਡਿਆਲ ਸੀ ਵੀਰੇ, ਰਾਹ ਤੇ ਡਿੱਗਿਆ ਪਿਆ।
ਸੁਬਾਹ ਕੋਈ ਆਇਆ ਸੀ।
ਹਾਏ,
ਕਿੱਥੋਂ ਮਿਲੀ ਡੈੱਡ ਬੋਡੀ?
ਮੈਨੂੰ ਦੱਸਿਆ ਨਹੀਂ ਸੀ ਕਿਸੇ ਨੇ।
ਕੰਡਿਆਲ ਵੀਰੇ, ਕੰਡਿਆਲ ਰਾਹ ਤੇ ਪਈ ਸੀ ਉੱਥੇ ਮੋਬਾਈਲ 'ਚ।
ਕਦੋਂ ਗਿਆ ਸੀ ਘਰੋਂ ਮਾਤਾ?
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ। ਪੰਜਾਬ ਦੇ ਵਿੱਚ ਲਗਾਤਾਰ ਗਰਮੀ ਵੱਧਦੀ ਹੋਈ ਨਜ਼ਰ ਆਉਂਦੀ ਪਈ ਹੈ, ਜਿੱਥੇ ਹਰ ਕੋਈ ਲੋਕ ਪਰੇਸ਼ਾਨ ਹੈਗਾ ਕਿਉਂਕਿ ਇੰਨਾ ਗਰਮੀ ਦਾ ਲਗਾਇਆ ਪਾਰਾ ਜਿੰਨਾ ਵੱਧ ਚੁੱਕਾ ਆ, ਇਸ ਨੂੰ ਦੇਖ ਕੇ ਤੇ ਹਰ ਕੋਈ ਬੰਦਾ ਬੇਹਾਲ ਹੋ ਚੁੱਕਾ ਹੈਗਾ ਆ। ਦਿਨੇ ਬਾਹਰ ਨਿਕਲਣਾ ਮੁਸ਼ਕਲ ਹੋ ਚੁੱਕਾ ਹੈਗਾ। ਸੂਰਜ ਇੰਜ ਚਮਕਦਾ ਆ ਜਿਵੇਂ ਕਿ ਭੱਠੀ ਜਿਹੜੀ ਬਲਦੀ ਹੋਵੇ ਤੇ ਇੰਨੀ ਜ਼ਿਆਦਾ ਲੋਕਾਂ ਨੂੰ, ਹਰੇਕ ਇਨਸਾਨ ਨੂੰ ਗਰਮੀ ਲੱਗਣੀ ਸ਼ੁਰੂ ਹੋ ਗਈ। ਜਿੱਥੇ ਲੋਕਾਂ ਦੀ ਬਿਮਾਰੀਆਂ ਵੱਧਦੀਆਂ ਪਈਆਂ, ਉੱਥੇ ਨਾਲ ਦੇ ਨਾਲ ਨਵੇਂ-ਨਵੇਂ ਹੱਥਕੰਡੇ ਵੀ ਜਿਹੜੇ ਗਏ ਅਪਣਾਏ ਜਾ ਰਹੇ ਲੋਕਾਂ ਵੱਲੋਂ ਗਰਮੀ ਤੋਂ ਰਾਹਤ ਪਾਉਣ ਲਈ, ਚਾਹੇ ਉਹ ਬੰਬੀ ਤੇ ਜਾ ਕੇ ਨਹਾਉਣਾ ਹੋਵੇ ਜਾਂ ਫਿਰ ਨਹਿਰਾਂ ਦੇ ਵਿੱਚ ਨਹਾਉਣਾ ਹੋਵੇ। ਲੇਕਿਨ ਬਾਰਿਸ਼ ਨਾ ਦੀ ਅਜੇ ਤੱਕ ਕੋਈ ਅਸਾਰ ਨਜ਼ਰ ਨਹੀਂ ਸੀ ਆਉਂਦੇ। ਲੇਕਿਨ ਤੁਹਾਨੂੰ ਇੱਕ ਮਾਮਲਾ ਦਿਖਾਉਂਦੇ ਜਿੱਥੇ ਕਿ ਪੰਜਾਬ ਦੇ ਹੀ ਇੱਕ ਪਿੰਡ ਦੇ ਵਿੱਚ ਬੀਬੀਆਂ ਨੇ ਇਕੱਠੇ ਹੋ ਕੇ ਇੱਕ ਗੁੱਡੀ ਜਿਹੜੀ ਹੈਗੀ ਆ, ਜਿਹਨੂੰ ਗੁੜੀਆ ਆਪਾਂ ਕਹਿੰਦੇ ਹੈਗੇ ਆ, ਉਹਨੂੰ ਨਹਿਰ ਦੇ ਕਿਨਾਰੇ ਫੂਕ ਦਿੱਤਾ ਗਿਆ। ਇਹ ਮਾਮਲਾ ਦੇਖ ਕੇ, ਹੈਰਾਨੀਜਨਕ ਵੀਡੀਓ ਦੇਖ ਕੇ ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਕਰਿਓ। ਲੇਕਿਨ ਜਦੋਂ ਉਹਨਾਂ ਪਰਿਵਾਰ ਨਾਲ ਗੱਲ ਕੀਤੀ ਗਈ, ਬੀਬੀ ਨਾਲ ਗੱਲ ਕੀਤੀ ਕਿ ਉਹਨਾਂ ਨੇ ਕਿਹਾ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਬਾਰਿਸ਼ ਨਹੀਂ ਸੀ ਆਉਂਦੀ ਤਾਂ ਇਸ ਤਰ੍ਹਾਂ ਗੁੱਡੀ ਨੂੰ ਜਿਹੜੇ ਨਹਿਰ ਦੇ ਕਿਨਾਰੇ ਫੂਕ ਦਿੱਤਾ ਜਾਂਦਾ ਸੀ, ਜਿਸ ਤੋਂ ਬਾਅਦ ਇੰਦਰ ਦੇਵਤਾ ਖੁਸ਼ ਹੋ ਜਾਂਦੇ ਸੀ ਕਿ ਬਾਰਿਸ਼ ਹੋਣੀ ਸ਼ੁਰੂ ਹੋ ਜਾਂਦੀ ਗਈ ਸੀ। ਇਹ ਕਹਿਣਾ ਸੀ ਉਸ ਉਹਨਾਂ ਬਜ਼ੁਰਗ ਬੀਬੀਆਂ ਦਾ। ਕੀ ਤੁਹਾਨੂੰ ਵੀ ਲੱਗਦਾ ਕਿਸ ਤਰ੍ਹਾਂ ਬਾਰਿਸ਼ ਹੋਵੇਗੀ? ਕੀ ਕਦੀ ਤੁਸੀਂ ਸੁਣਿਆ ਹੈ ਕਿ ਨਹਿਰ ਦੇ ਕਿਨਾਰੇ ਗੁੜੀਆਂ ਨੂੰ ਫੂਕਣ ਦੇ ਨਾਲ ਜਿਹੜਾ ਹੈ ਬਾਰਿਸ਼, ਇੰਦਰ ਦੇਵਤਾ ਖੁਸ਼ ਹੋ ਜਾਣਗੇ ਤੇ ਬਾਰਿਸ਼ ਹੋਣੀ ਸ਼ੁਰੂ ਹੋ ਜਾਵੇਗੀ? ਅਗਰ ਤੁਹਾਨੂੰ ਲੱਗਦਾ ਹੈ ਤੇ ਆਪਣੇ ਕਮੈਂਟ ਜਿਹੜੇ ਹੈਗੇ ਉਹ ਇਨਬਾਕਸ ਵਿੱਚ ਜ਼ਰੂਰ ਸੈਂਡ ਕਰਿਓ।
ਇਹ ਅੱਜ ਇਹ ਕੀ ਕਰ ਰਹੇ ਹੋ ਤੁਸੀਂ?
ਇਹ ਅਸੀਂ ਵੀ ਗੁੱਡੀ ਫੂਕ ਰਹੇ ਹਾਂ ਜੀ।
ਕਾਹਤੋਂ ਫੂਕ ਰਹੇ ਹੋ?
ਅਮ ਵੀ ਮੀਂਹ ਆਵੇ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਕਿਸੇ ਪਾਸੋਂ ਸਾਫ਼ ਨਹੀਂ ਲੱਗ ਰਹੀ ਮੀਂਹ ਦੀ।
ਅੱਛਾ, ਇਹ ਗੁੱਡੀ ਫੂਕਣਾ ਕੋਈ ਪੁਰਾਣੀ ਰਵਾਇਤ ਹੈ ਇਸ ਤਰ੍ਹਾਂ ਦੀ?
ਹਾਂਜੀ। ਪੁਰਾਣੀ ਰਵਾਇਤ ਹੈ ਜੀ।
ਜੀ, ਅੱਛਾ, ਠੀਕ ਹੈ।
ਹਾਂਜੀ। ਪਹਿਲਾਂ ਜ਼ਮਾਨੇ 'ਚ ਵੀ ਫੂਕਦੇ ਸੀ, ਅੱਜ ਵੀ ਇਹ ਉਪਰਾਲਾ ਕੀਤਾ ਗਿਆ ਜੀ ਸਾਰਿਆਂ ਨੇ ਰਲ ਕੇ ਆ।
ਅੱਜ ਇਹ ਕਿਹੜੇ ਮਹੱਲੇ ਦੇ, ਕਿੱਥੋਂ ਦੇ ਨੇ ਇਹ?
ਮਾਈਆਂ ਬੱਤੀ ਤੇ ਜੀ।
ਭਵਾਨੀਗੜ੍ਹ ਤੋਂ?
ਹਾਂਜੀ ਹਾਂਜੀ।
ਅੱਛਾ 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 ਅੱਛਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੋਸਤੋ, ਆ ਵੀਡੀਓ ਦੇਖ ਕੇ ਤੁਹਾਡੇ ਰੰਗ ਹੀ ਉੱਡ ਜਾਣਗੇ। ਜੇਕਰ ਤੁਸੀਂ ਵੀ ਆਨਲਾਈਨ ਚੀਜ਼ਾਂ ਮੰਗਵਾਉਂਦੇ ਹੋ ਤਾਂ ਮੰਗਵਾਇਆ ਹੋਵੇ ਤੁਸੀਂ ਕੋਈ ਸਮਾਨ ਤੇ ਵਿੱਚੋਂ ਨਿਕਲ ਆਵੇ ਸੱਪ, ਤਾਂ ਤੁਹਾਨੂੰ ਉਹ ਕਿਵੇਂ ਦਾ ਲੱਗੇਗਾ ਜਾਂ ਤੁਹਾਡੇ ਰੌਂਗਟੇ ਤਾਂ ਖੜੇ ਹੋ ਹੀ ਜਾਣਗੇ। ਇੱਕ ਪਰਿਵਾਰ ਵੱਲੋਂ, ਜੋ ਕਿ ਪੰਜਾਬ ਦਾ ਤਾਂ ਨਹੀਂ ਹੈਗਾ ਲੇਕਿਨ ਇਹ ਦੇਸ਼ ਦਾ, ਆਪਣੇ ਭਾਰਤ ਦਾ ਹੀ ਹੈਗਾ ਆ, ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਹੋਈ ਗਈ ਆ। ਇੱਕ ਸਮਾਨ ਮੰਗਾਇਆ ਗਿਆ ਸੀ, ਆਨਲਾਈਨ ਸ਼ੋਪਿੰਗ ਕੀਤੀ ਗਈ ਸੀ, ਸਾਬਣ ਮੰਗਾਇਆ ਗਿਆ ਸੀ, ਲੇਕਿਨ ਸਾਬਣ ਦੀ ਜਗ੍ਹਾ ਨਿਕਲ ਆਇਆ ਛੋਟਾ ਜਿਹਾ ਸੱਪ, ਜਿਹਦੀ ਵੀਡੀਓ ਤੁਹਾਨੂੰ ਦਿਖਾਉਂਦੇ ਪਏ ਗਏ ਹਾਂ। ਜਦੋਂ ਬਾਕਸ ਖੋਲ੍ਹਿਆ ਗਿਆ ਤੇ ਪਰਿਵਾਰ ਦੇ ਰੰਗ ਉੱਡ ਗਏ, ਰੌਂਗਟੇ ਖੜੇ ਹੋ ਗਏ ਤੇ ਇਹ ਕੀ ਨਿਕਲ ਆਇਆ ਵਿੱਚੋਂ। ਉਸ ਤੋਂ ਬਾਅਦ ਤੁਰੰਤ ਹੀ ਕੰਪਨੀ ਨੂੰ ਕੰਟੈਕਟ ਕੀਤਾ ਗਿਆ ਕਸਟਮਰ ਕੇਅਰ ਵਿੱਚ, ਉਹਨਾਂ ਨੇ ਤੁਰੰਤ ਹੀ ਜਿਹੜੀ ਕਾਰਵਾਈ ਕਰਦੇ ਹੋਏ ਕਿਹਾ ਕਿ ਸਾਡੇ ਕੋਲੋਂ ਸ਼ਾਇਦ ਗਲਤੀ ਹੋ ਚੁੱਕੀ ਹੈ, ਲੇਕਿਨ ਸਾਨੂੰ ਅਸੀਂ ਇਸ ਦੀ ਜਾਂਚ ਤੁਰੰਤ ਕਰਦੇ ਹਾਂ। ਲੇਕਿਨ ਕਿਤੇ ਨਾ ਕਿਤੇ ਵੱਡੇ ਸਵਾਲ ਜਿਹੜੇ ਖੜੇ ਕਰ ਦਿੱਤੇ ਗਏ ਹੈਗੇ ਆ ਤੇ ਐਡੀ ਵੱਡੀ ਲਾਪਰਵਾਹੀ ਕਿਹਨੇ ਕਰ ਦਿੱਤੀ? ਇੱਕ ਭੇਜ- ਮੰਗਵਾਇਆ ਸੀ ਸਾਬਣ, ਇੱਕ ਭੇਜ ਦਿੱਤਾ ਛੋਟਾ ਜਿਹਾ ਸੱਪ, ਉਹ ਵੀ ਅਸਲੀ ਦਾ ਸੱਪ, ਜਿਹਨੂੰ ਦੇਖ ਕੇ ਤਾਂ ਹਰ ਕੋਈ ਬੰਦਾ ਦੰਗ ਹੀ ਰਹਿ ਗਿਆ ਹੈਗਾ। ਵੀਡੀਓ ਤੁਹਾਨੂੰ ਦਿਖਾਉਂਦੇ ਪਏ ਗਏ ਆ ਔਰ ਨਾਲ ਦੇ ਨਾਲ ਸਾਵਧਾਨ ਵੀ ਰਹੋ, ਕੁਝ ਵੀ ਹੋ ਸਕਦਾ ਹੋ ਸਕਦਾ ਅੱਜ ਦੇ ਜ਼ਮਾਨੇ ਦੇ ਵਿੱਚ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ ਬਣ ਚੁੱਕਾ ਹੈਗਾ ਆ। ਵੀਡੀਓ ਕਿਵੇਂ ਲੱਗੀ ਜਰੂਰ ਕਮੈਂਟ ਕਰਿਓ, ਲਾਈਕ ਵੀ ਕਰਿਓ, ਚੈਨਲ ਸਾਡੇ ਨੂੰ ਫੋਲੋ ਤਾਂ ਕਰ ਹੀ ਦਿਆ ਕਰੋ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking service. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three seven.